ਖਾਣਾ ਜਿਹੜਾ ਹੁੰਦਾ ਸੀ, ਮੇਰੇ ਵੇਲੇ ਦੋ ਮਿੱਸੇ ਪ੍ਰਸ਼ਾਦੇ ਹੁੰਦੇ ਸੀ।
ਜੀ।
ਹੁਣ ਚਿਣ ਕੇ ਨਹੀਂ ਖਾਣਗੇ, ਗਿਣ ਕੇ ਖਾਣੇ ਨੇ।
ਹੂੰ। ਜੀ।
ਇਹਨੂੰ ਜੇ ਖਾਣਾ ਸੁਧਾਰ ਲਈਏ ਆਪਾਂ ਦੁਨੀਆ ਦੇ ਵਿੱਚ, ਮੇਰੇ ਖਿਆਲ ਦੇ ਵਿੱਚ ਮੈਡੀਸਨ ਫ੍ਰੀ ਹੋ ਜੂ ਇਨਸਾਨ।
ਜੀ। ਹੂੰ।
ਮੇਰੇ ਬਾ- ਦਾਦਾ ਜੀ ਇੱਕ ਸੌ ਦਸ ਸਾਲ ਦੇ ਸੀ, ਬਾਪੂ ਜੀ ਅਠਾਨਵੇਂ ਸਾਲ ਦੇ।
ਜੀ। ਜੀ।
ਜੇ ਇੱਕਣ ਆਪਾਂ ਖਾਣਾ ਪੀਣਾ ਸੁਧਾਰ ਲਈਏ, ਉਹ ਇੱਕ ਸੌ ਦਸ ਤੇ ਫਿਰ ਪਹੁੰਚ ਸਕਦੇ ਆਪਾਂ। ਹੁਣ ਲੋਕ ਤਾਂ ਦਸ ਵਜੇ ਘਰੇ ਵੜਦੇ ਨੇ, ਗਿਆਰਾਂ ਵਜੇ ਰੋਟੀ ਖਾਂਦੇ ਨੇ, ਫਿਰ ਟੀਵੀ ਦੇਖਦੇ ਨੇ, ਫਿਰ ਸਾਢੇ ਬਾਰਾਂ ਦੇ ਕਰੀਬ ਸੌਂ ਗਏ, ਸਵੇਰੇ ਉੱਠੇ ਨੇ ਨੌਂ ਵਜੇ।
ਜੀ। ਹੂੰ।
ਸਿਸਟਮ ਖਰਾਬ ਹੋ ਗਿਆ ਜੀ।
ਜੀ।
ਇਹ ਜਿਵੇਂ ਗੁਰਮਤਿ ਕਹਿੰਦੀ ਆ, ਰਾਮ ਕਾਰ ਦੁੱਖ ਲੱਗੇ ਨਾ ਭਾਈ, ਸਤਿਗੁਰ ਪੂਰਾ ਭੇਟਿਆ ਜਿਨ ਬਣਤ ਬਣਾਈ, ਰਾਮ ਨਾਮ ਔਖਦ ਦੀਆ ਏਕਾ ਲਿਵ ਲਾਈ, ਰਾਖ ਲਈਏ ਤਨ ਰਾਖਣ ਹਰ ਸਭ ਵਿਆਧ ਮਿਟਾਈ।
ਜੀ। ਵਾਹਿਗੁਰੂ।
ਜੇ ਗੁਰੂ ਦੇ ਦਾਇਰੇ ਅੰਦਰ ਚੱਲੀਏ ਤਾਂ ਕੁਝ ਨਹੀਂ ਵਿਗੜਦਾ ਜੀ।
ਹੂੰ। ਬਿਲਕੁਲ।
ਆਪਾਂ ਨਾ ਰੱਬ ਬਣ ਜਾਈਏ, ਪਰਮਾਤਮਾ ਇੱਕ ਹੈ, ਸਗਲ ਬਨਸਪਤ ਮਾਹਿ ਬਸੰਤਰ ਸਗਲ ਦੂਧ ਮੇ ਕੀਆ।
ਜੀ।
ਦੁੱਧ ਵਿੱਚ ਘਿਓ, ਲੱਕੜ ਵਿੱਚ ਅੱਗ।
ਹਾਂਜੀ ਸਰ, ਕੀ ਕਹਿੰਦੇ ਜੀ, ਪੰਜਾਬੀਆਂ ਨੇ ਖਾਣ ਪੀਣ ਕਿੱਦਾਂ ਖਰਾਬ ਕਰ ਲਿਆ ਜੀ? ਕਿਆ ਸਿਸਟਮ ਹੈ, ਗੜਬੜੀ ਕਿੱਥੇ ਹੋਈ ਹੈ ਜੀ?
ਸਰ ਦੇਖੋ, ਗੱਲ ਇੰਨੀ ਹੈ ਜੀ, ਲੇਟ ਸੌਣਾ ਤੇ ਬੇਟਾਈਮ ਉੱਠਣਾ।
ਹੂੰ। ਹੂੰ।
ਹੁਣ ਮਾਰਨਿੰਗ ਉੱਠਿਆ ਜਾਂਦਾ ਸੀ, ਮੇਰੇ ਬਾਪੂ ਜੀ ਹੁਣ ਉੱਠਦੇ ਦੋ ਢਾਈ ਵਜੇ, ਹਲ ਬਲਦਾਂ ਵਾਲਾ ਜੋੜਦੇ ਸੀ।
ਹਾਂਜੀ। ਜੀ।
ਉਸ ਤੋਂ ਬਾਅਦ ਬੇਟਾਈਮਾ ਸਿਸਟਮ ਹੋ ਗਿਆ, ਬੇਟਾਈਮਾ ਖਾਣਾ ਹੋ ਗਿਆ, ਖਾਣ ਪੀਣ ਦਾ ਕੋਈ ਡਿਸਪਲਿਨ ਨਹੀਂ ਰੱਖਿਆ ਦੁਨੀਆ ਦੇ ਵਿੱਚ।
ਖਰਾਬੀ ਹੋ ਗਈ।
ਸਵੇਰੇ ਉੱਠਦਾ ਮੈਂ ਪੌਣੇ ਤਿੰਨ ਵਜੇ, ਪੌਣੇ ਤਿੰਨ ਵਜੇ ਉੱਠ ਕੇ ਪਹਿਲਾਂ ਮੈਂ ਕਹਿੰਦਾ ਰੱਬ ਦਾ ਨਾਮ ਜ਼ਿਆਦਾ ਲੈਣਾ ਚਾਹੀਦਾ।
ਜੀ। ਹੂੰ।
ਜੇ ਤੰਦਰੁਸਤ ਹੋਈਏ ਰੱਬ ਦਾ ਨਾਮ ਜ਼ਿਆਦਾ ਲਵਾਂਗੇ, ਜੇ ਪ੍ਰੋਬਲਮ ਵਿੱਚ ਹੈ ਫਿਰ ਰੱਬ ਦਾ ਨਾਮ ਵੀ ਨਹੀਂ ਲਿਆ ਜਾਣਾ ਆਪਾਂ ਤੋਂ, ਫਿਰ ਹਾਏ ਹਾਏ ਹੋਊਗੀ ਜੀ।
ਜੀ। ਫਿਰ ਹਾਏ ਹਾਏ ਹੋਣੀ ਹੈ। ਹੂੰ।
ਲੋਕ ਬਹੁਤ ਕਹਿੰਦੇ ਨੇ ਵੀ ਕਹਿੰਦੇ ਵਾਹਿਗੁਰੂ ਕਹਿ, ਵਾਹਿਗੁਰੂ ਨਹੀਂ ਕਿਹਾ ਜਾਂਦਾ ਜੇ ਪ੍ਰੋਬਲਮ ਹੋਵੇ।
ਜੀ।
ਮੈਂ ਆਪਣਾ ਸਿਸਟਮ ਕਿਵੇਂ ਹੋਇਆ ਜੀ, ਮਾਰਨਿੰਗ ਉੱਠਣ ਲੱਗਿਆ ਪੌਣੇ ਤਿੰਨ ਵਜੇ, ਪਹਿਲਾਂ ਉੱਠ ਕੇ ਸਿਹਤ ਦੀ ਸੰਭਾਲ ਕਰਨੀ ਹੈ, ਦੋ ਘੰਟੇ ਸੈਰ ਕਰਨੀ ਜ਼ਰੂਰੀ ਹੈ ਜੀ।
ਜੀ। ਜੀ।
ਹਰ ਇੱਕ ਵਰਗ ਨੂੰ ਦਸ ਹਜ਼ਾਰ ਸਟੈਪ ਚੱਲਣਾ ਚਾਹੀਦਾ ਪਹਿਲਾਂ ਤੰਦਰੁਸਤ ਰਹਿਣ ਵਾਸਤੇ।
ਜੀ। ਜੀ।
ਵਜਨ ਘਟਾਉਣਾ ਘਟਾਉਣਾ ਵਧਾਉਣਾ ਵਧਾਉਣਾ ਵੱਖਰੀਆਂ ਗੱਲਾਂ ਹੁੰਦੀਆਂ ਜੀ, ਤੰਦਰੁਸਤ ਰਹਿਣ ਵਾਸਤੇ ਲੋੜ ਆ ਸਰੀਰ ਐਕਟਿਵ ਕਰਨ ਨੂੰ, ਤੰਦਰੁਸਤ ਹੋਊਗਾ।
ਹੂੰ। ਹੂੰ।
ਉਸ ਤੋਂ ਬਾਅਦ ਖਾਣਾ ਜਿਹੜਾ ਹੁੰਦਾ ਸੀ, ਮੇਰੇ ਵੇਲੇ ਦੋ ਮਿੱਸੇ ਪ੍ਰਸ਼ਾਦੇ ਹੁੰਦੇ ਸੀ, ਹੁਣ ਚਿਣ ਕੇ ਨਹੀਂ ਖਾਣਗੇ, ਗਿਣ ਕੇ ਖਾਣੇ ਨੇ।
ਜੀ। ਹੂੰ। ਜੀ।
ਇਹਨੂੰ ਜਿਉਣ ਵਾਸਤੇ ਭੋਜਨ ਦੀ ਲੋੜ ਹੈ।
ਜੀ।
ਕੂੜੇ ਵਾਲੇ ਭਾਂਡੇ ਵਾਂਗੂ ਲੋਕ ਪਾਉਂਦੇ ਨੇ, ਕਦੇ ਖੱਟਾ, ਕਦੇ ਮਿੱਠਾ, ਕਦੇ ਦੁੱਧ, ਕਦੇ ਦਹੀਂ, ਵਿੱਚੇ ਕੁਲਫੀ, ਵਿੱਚੇ ਬਰਗਰ, ਵਿੱਚੇ ਪੀਜ਼ਾ। ਅਰਬਾਂ ਖਰਬਾਂ ਦੀ ਮਸ਼ੀਨ ਖਰਾਬ ਹੋ ਗਈ।
ਜੀ।
ਜੇ ਖਾਣਾ ਸੁਧਾਰ ਲਈਏ ਆਪਾਂ ਦੁਨੀਆ ਦੇ ਵਿੱਚ, ਮੇਰੇ ਖਿਆਲ ਦੇ ਵਿੱਚ ਮੈਡੀਸਨ ਫ੍ਰੀ ਹੋ ਜੂ ਇਨਸਾਨ।
ਜੀ। ਹੂੰ।
ਇਹ ਲਾਈਫ, ਮੇਰੇ ਬਾ- ਦਾਦਾ ਜੀ ਇੱਕ ਸੌ ਦਸ ਸਾਲ ਦੇ ਸੀ, ਬਾਪੂ ਜੀ ਅਠਾਨਵੇਂ ਸਾਲ ਦੇ।
ਜੀ। ਜੀ।
ਜੇ ਇੱਕਣ ਆਪਾਂ ਖਾਣਾ ਪੀਣਾ ਸੁਧਾਰ ਲਈਏ, ਉਹ ਇੱਕ ਸੌ ਦਸ ਤੇ ਫਿਰ ਪਹੁੰਚ ਸਕਦੇ ਆਪਾਂ।
ਅੱਛਾ, ਕੀ ਕਹਿੰਦੇ ਹੋ, ਪੰਜਾਬ ਦੇ ਵਿੱਚ ਇਹ ਦੇਖੋ ਬਰਗਰ, ਪੀਜ਼ੇ, ਪਤਾ ਨਹੀਂ ਕਿਆ ਕਿਆ ਵੱਡੇ ਵੱਡੇ ਬ੍ਰਾਂਡਸ ਖੁੱਲ੍ਹ ਗਏ ਜੀ, ਔਰ ਜ਼ੋਮੈਟੋ ਚੱਲ ਰਿਹਾ ਜੀ, ਨਾਲ ਸਵਿਗੀ ਚੱਲ ਰਿਹਾ ਜੀ, ਫੂਡ ਡਿਲੀਵਰੀ ਕੰਪਨੀਆਂ ਚੱਲ ਰਹੀਆਂ ਜੀ। ਇਹ ਕਿੱਧਰ ਨੂੰ ਜਾ ਰਹੀ ਦੁਨੀਆ ਜੀ?
ਸਰ ਚੱਲੇ ਕੁਛ ਵੀ, ਦੇਖੋ ਜੇ ਜ਼ਮਾਨਾ ਬਦਲ ਗਿਆ, ਅੱਗੇ ਸੀ ਹਾਰਡ ਵਰਕ, ਖਾਣਾ ਦਾ ਬੰਦਾ ਥਾਲ ਭਰ ਕੇ ਲੱਡੂਆਂ ਦਾ ਖਾ ਜੋ ਕੁਛ ਨਹੀਂ ਸੀ ਕਹਿੰਦੇ।
ਜੀ। ਹੂੰ।
ਹੁਣ ਸਮਾਰਟ ਵਰਕ ਆ, ਉਹਦੇ ਨਾਲ ਆਪਾਂ ਨੂੰ ਵੀ ਤਾਂ ਅਪਡੇਟ ਹੋਣ ਦੀ ਲੋੜ ਆ ਨਾ ਜੀ।
ਜੀ। ਹੂੰ।
ਹਰ ਸਮੇਂ ਪਹਿਲਾਂ ਫੋਨ, ਟੈਲੀਵਿਜ਼ਨ ਸੀ ਵੱਡੇ ਵੱਡੇ, ਉਹ ਹੁਣ ਬੰਦੇ ਬੜੇ ਬੜੇ ਹੋ ਗਏ, ਟੈਲੀਵਿਜ਼ਨ ਸਮਾਰਟ ਪਤਲੇ ਹੋ ਗਏ।
ਜੀ। ਅੱਛਾ, ਬੰਦੇ ਬੜੇ ਬੜੇ ਹੋ ਗਏ, ਟੈਲੀਵਿਜ਼ਨ ਪਤਲੇ ਹੋ ਗਏ, ਮੋਬਾਈਲ ਵੀ ਛੋਟੇ ਹੋ ਗਏ ਜੀ।
ਹਾਂ, ਟੈਲੀਵਿਜ਼ਨ ਪਤਲੇ ਹੋ ਗਏ, ਮੋਬਾਈਲ ਵੀ ਛੋਟੇ ਹੋ ਗਏ ਜੀ। ਮਸਲਾ ਇਸ ਗੱਲ ਦਾ, ਹੁਣ ਤਾਂ ਤਸਵੀਰਾਂ ਬੋਲਦੀਆਂ ਨੇ ਫੋਨਾਂ ਦੇ ਵਿੱਚ।
ਹੂੰ।
ਆਪਾਂ ਅਪਡੇਟ ਹੋਣ ਦੀ ਲੋੜ ਹੈ, ਜ਼ਮਾਨੇ ਦੇ ਹਿਸਾਬ ਨਾਲ ਜ਼ਰੂਰ ਚੱਲੀਏ, ਪਰ ਲੋੜ ਮੁਤਾਬਕ ਇਹਨੂੰ ਦਈਏ।
ਜੀ। ਜੀ।
ਇਹ ਆਪਣਾ ਕਲਚਰ ਨਹੀਂ ਹੈ ਜਿਹੜਾ ਫੂਡ ਲੈ ਰਹੇ ਹਾਂ।
ਜੀ।
ਜੇ ਫੋਰਨ ਕੰਟਰੀ ਦੇ ਖਾਣੇ ਨੇ, ਆਪਾਂ ਨੂੰ ਪੰਜਾਬੀ ਵਿਰਸੇ ਨਾਲ ਜੁੜਨਾ ਚਾਹੀਦਾ ਜੀ।
ਜੀ।
ਸਵੇਰ ਦੇ ਦੋ ਮਿੱਸੇ ਪ੍ਰਸ਼ਾਦੇ ਮੇਰੇ ਵੇਲੇ ਸੀ, ਹੁਣ ਵੀ ਨੇ।
ਹੂੰ।
ਮੱਖਣ ਦਾ ਚਮਚਾ ਤੇ ਇੱਕ ਪਿਆਜ਼, ਅੰਬ ਦੀ ਫਾੜੀ ਆ ਤੇ ਨਾਲ ਦਹੀਂ ਆ, ਲੱਸੀ ਆ।
ਜੀ।
ਤੇ ਹੁਣ ਕਿੱਥੇ ਆ ਜੀ?
ਹੂੰ।
ਹੁਣ ਲੋਕ ਉੱਠਦੇ ਸਾਰੇ ਕਹਿੰਦੇ ਨੇ ਫਾਸਟ ਫੂਡ ਹੋਣਾ ਚਾਹੀਦਾ, ਮਾਰਨਿੰਗ ਬਿਸਕੁਟ, ਬੈੱਡ ਟੀ ਹੋਣੀ ਚਾਹੀਦੀ ਆ, ਬ੍ਰੈਡ ਹੋਣਾ ਚਾਹੀਦਾ।
ਹੂੰ। ਜੀ।
ਆਪਣਾ ਕਲਚਰ ਨਹੀਂ ਹੈਗਾ ਜੀ ਬੈੱਡ ਬ੍ਰੈਡ ਵਾਲਾ।
ਜੀ। ਹੂੰ।
ਆਪਾਂ ਨੇ ਮਿੱਸੇ ਪ੍ਰਸ਼ਾਦੇ, ਦੁਪਹਿਰ ਦੀਆਂ ਚਾਰ ਰੋਟੀਆਂ ਸੀ, ਸ਼ਾਮ ਨੂੰ ਛੇ ਵਜੇ ਖਾਣਾ ਬੰਦ ਕਰਦੇ ਸੀ।
ਜੀ। ਜੀ।
ਹੁਣ ਲੋਕ ਤਾਂ ਦਸ ਵਜੇ ਘਰੇ ਵੜਦੇ ਨੇ, ਗਿਆਰਾਂ ਵਜੇ ਰੋਟੀ ਖਾਂਦੇ ਨੇ, ਫਿਰ ਟੀਵੀ ਦੇਖਦੇ ਨੇ, ਫਿਰ ਸਾਢੇ ਬਾਰਾਂ ਦੇ ਕਰੀਬ ਸੌਂ ਗਏ, ਸਵੇਰੇ ਉੱਠੇ ਨੇ ਨੌਂ ਵਜੇ।
ਜੀ। ਹੂੰ।
ਸਿਸਟਮ ਖਰਾਬ ਹੋ ਗਿਆ ਜੀ।
ਜੀ।
ਇਹ ਨਹੀਂ ਮੰਨਦਾ ਜੀ, ਇਹ ਗੁਰਮਤਿ ਕਹਿੰਦੀ ਹੈ ਬਾਇਓਲੋਜੀਕਲ ਕਲੌਕ, ਜੋ ਸਿਸਟਮ ਕਹਿੰਦਾ ਉਹਦੇ ਮੁਤਾਬਕ ਖਾਣਾ ਸ਼ੁਰੂ ਕਰ ਲਈਏ, ਇਹ ਜ਼ਿੰਦਗੀ ਉਹ ਲਾਈਫ ਪੁਰਾਣੇ ਟਾਈਮ 'ਚ ਆ ਜੂਗੀ, ਤੰਦਰੁਸਤੀ ਹੋ ਜੂਗੀ।
ਜੀ। ਜੀ। ਜੀ।
ਖਾਣ ਦਾ ਸਲੀਕਾ ਆ ਗਿਆ ਲੋਕਾਂ ਨੂੰ, ਪਹਿਨਣ ਦਾ ਆ ਗਿਆ, ਪਰ ਖਾਣਾ ਬੇਟਾਈਮਾ ਨਾ ਨਾ ਕਰਿਆ ਜਾਵੇ ਜੀ।
ਹੂੰ। ਜੀ।
ਖਾਣਾ ਜਾਵੇ ਸਹੀ ਤਰੀਕੇ ਨਾਲ, ਜਿਹਦੇ 'ਚ ਪੌਸ਼ਟਿਕ ਤੱਤ ਪੂਰੇ ਹੋਣ।
ਹੂੰ। ਜੀ।
ਨਾ ਕੋਈ ਵੀ ਚੀਜ਼ ਮਾੜੀ ਨਹੀਂ।
ਹੂੰ।
ਬੈਲੈਂਸ ਤੋਂ ਜ਼ਿਆਦਾ ਓਵਰ ਇਸ ਗੱਡੀ ਭਜਾਵਾਂਗੇ, ਇਹ ਵੀ ਨੁਕਸਾਨ ਕਰੂ।
ਹੂੰ।
ਲੋੜ ਤੋਂ ਵੱਧ ਖਾਵਾਂਗੇ ਤੇ ਸਰੀਰ ਵੀ ਨੁਕਸਾਨ ਕਰੂ।
ਜੀ।
ਹਰ ਚੀਜ਼ ਦੀ ਲਿਮਟ ਹੋਇਆ ਕਰਦੀ ਹੈ ਜੀ, ਲਿਮਟ ਦੇ ਦਾਇਰੇ ਵਿੱਚ ਰਹੀਏ। ਜਿਵੇਂ ਗੁਰਮਤਿ ਕਹਿੰਦੀ ਆ, ਰਾਮ ਕਾਰ ਦੁੱਖ ਲੱਗੇ ਨਾ ਭਾਈ, ਸਤਿਗੁਰ ਪੂਰਾ ਭੇਟਿਆ, ਜਿਨ ਬਣਤ ਬਣਾਈ, ਰਾਮ ਨਾਮ ਮੁਖ ਦੀਆ ਏਕਾ ਲਿਵ ਲਾਈ, ਰਾਖ ਲਈਏ ਤਨ ਰਾਖਣ ਹਰ ਸਭ ਮਟਾਈ।
ਜੀ। ਵਾਹਿਗੁਰੂ।
ਜੇ ਗੁਰੂ ਦੇ ਦਾਇਰੇ ਅੰਦਰ ਚੱਲੀਏ ਤਾਂ ਕੁਛ ਨਹੀਂ ਵਿਗੜਦਾ ਜੀ।
ਹੂੰ। ਬਿਲਕੁਲ।
ਆਪਾਂ ਨਾ ਰੱਬ ਬਣ ਜਾਈਏ, ਪਰਮਾਤਮਾ ਇੱਕ ਹੈ। ਸਗਲ ਬਨਸਪਤ ਮਾਹਿ ਬਸੰਤਰ ਸਗਲ ਦੂਧ ਮੇ ਕੀ ਹੈ।
ਜੀ।
ਦੁੱਧ ਵਿੱਚ ਘਿਓ, ਲੱਕੜ ਵਿੱਚ ਅੱਗ। ਹਰ ਇੱਕ ਇਨਸਾਨ ਵਿੱਚ ਪਰਮਾਤਮਾ ਦੀ ਅੰਸ਼ ਹੈ। ਉਹਨੂੰ ਲੱਭੀ ਇਹ ਮੇਰੇ ਵਾਂਗੂ ਪਰਮਾਤਮਾ ਦੀ ਰੂਪ ਹੀ ਹੈ।
ਜੀ।
ਪਰਮਾਤਮਾ ਵੱਖ ਨਹੀਂ ਬੁੱਲਿਆ, ਮੈਂ ਨਹੀਂ ਕਹਿੰਦਾ ਜੀ, ਬੁੱਲਿਆ ਰੱਬ ਤੇ ਤੋਂ ਵੱਖ ਨਹੀਂ, ਤੇਰੇ ਵੇਖਣ ਵਾਲੀ ਅੱਖ ਨਹੀਂ।
ਹੂੰ। ਹਾਂ।
ਜੇ ਇਨਸਾਨੀ ਅੰਦਰ ਨਜ਼ਰ ਆਉਣ ਲੱਗ ਗਿਆ ਤੇ ਫਿਰ ਤੂੰ ਕੌਣ ਤੇ ਮੈਂ ਕੌਣ?
ਜੀ।
ਮੈਂ ਮੈਂ ਕਰਤਾ ਮੈਂ ਹੁਆ ਮੁਝ ਮੇ ਰਾਹ ਨਾ ਹੂੰ, ਜਾਂ ਆਪਾ ਪਰ ਕਾ ਮਿਟ ਗਿਆ ਤੂੰ ਦੇਖਾ ਤੇ ਤੂੰ ਉਹ ਤੂੰ ਤੂੰ ਨਾ ਜੁੜਨਾ ਪਏਗਾ, ਮੈਂ ਮੈਂ ਮਾੜਾ ਹੋ ਜਾਂਦਾ ਜੀ।
ਹੂੰ। ਜੀ। ਤੁਸੀਂ ਇਹ ਜਿਹੜੀ ਗੱਲ ਕੀਤੀ ਵੀ ਸਲੀਕਾ ਖਾਣ ਦਾ ਸਿੱਖ ਲਿਆ, ਕਟਲਰੀ ਬੜੀ ਵਧੀਆ ਹੋ ਗਈ, ਕਰੋਕਰੀ ਬੜੀ ਵਧੀਆ ਹੋ ਗਈ, ਡਾਈਨਿੰਗ ਟੇਬਲ ਤੇ ਬੈਠ ਕੇ ਖਾਣ ਲੱਗ ਗਏ।
ਜੀ ਜੀ
ਉਹ ਪਹਿਲਾਂ ਲੋਕੀ ਥੱਲੇ ਬੈਠ ਕੇ ਖਾ ਲੈਂਦੇ ਸੀ, ਬੋਰੀ ਤੇ ਬੈਠ ਕੇ ਜੀ, ਕਿਆ ਕਹਿੰਦੇ ਜੀ?
ਸਰ, ਪੈਰਾਂ ਭਰ ਬਹਿ ਕੇ ਖਾਣ ਦੀ ਲੋੜ ਅੱਜ ਵੀ।
ਅੱਛਾ।
ਜੇ ਉੱਕਣ ਖਾਂਦੇ ਆ ਕਦੇ ਬੰਦਾ, ਤੁਸੀਂ ਪੁਰਾਣੇ ਬਜ਼ੁਰਗ ਦੇਖ ਲਿਓ, ਮੰਜੇ ਤੇ ਬਹਿ ਕੇ ਪੈਰਾਂ ਭਰ ਬਹਿ ਕੇ ਖਾਣਾ ਖਾਂਦੇ ਨੇ।
ਜੀ।
ਪਹਿਲੀ ਗੱਲ ਤਾਂ ਪੀੜ੍ਹੀ ਤੇ ਬੈਠਦੇ ਥੱਲੇ ਫੱਟੀ ਤੇ, ਪੀੜ੍ਹੀ ਨਹੀਂ ਸੀ ਫੱਟੀ, ਫੱਟੀ ਤੇ ਪੈਰਾਂ ਭਰ ਵਰਗੇ ਹੀ ਹੁੰਦਾ ਬੰਦਾ।
ਜੀ। ਹੂੰ। ਜੀ।
ਬਹਿ ਕੇ ਭੋਜਨ ਪਕਾਇਆ ਜਾਂਦਾ ਸੀ, ਚੁੱਲ੍ਹੇ ਵਿੱਚ ਬਣਦਾ ਸੀ।
ਜੀ।
ਹੁਣ ਗੈਸ ਦੇ ਉੱਤੇ, ਇਹ ਮਾਡਰਨ ਜ਼ਮਾਨਾ ਨਾ ਜੀ, ਖੜ ਕੇ ਸਟੈਂਡਿੰਗ ਖਾਣਾ, ਸਟੈਂਡ ਕੇ ਖਾ ਰਿਹਾ।
ਹੂੰ। ਹੂੰ।
ਖੜ ਕੇ ਖਾਣੀ ਚੀਜ਼ ਮਾੜੀ ਹੁੰਦੀ ਹੈ ਜੀ, ਬਹਿ ਕੇ ਖਾਣੀ ਚਾਹੀਦੀ ਆ ਜੀ।
ਉਹ ਮੈਂ ਇੱਕ ਬਜ਼ੁਰਗ ਦੀ ਇੰਟਰਵਿਊ ਕੀਤੀ, ਕਿਸੇ ਪਿੰਡ 'ਚ ਗਿਆ, ਉਹ ਕਹਿੰਦੇ ਜੀ ਹੁਣ ਤੱਕ ਨਾ ਬਾਂਦਰਾਂ ਵਾਂਗ ਖਾਂਦੇ ਲੋਕ ਖੜ੍ਹ ਕੇ ਵਿਆਹਾਂ 'ਚ। ਕਹਿੰਦੇ ਪਹਿਲਾਂ ਉਹ ਚੱਲਦੇ ਸੀਗੇ ਆਪਣਾ ਟਾਟ ਵਿਛਾਏ ਜਾਂਦੇ ਸੀਗੇ, ਫਿਰ ਕਿਸ ਤਰ੍ਹਾਂ ਖਾਏ ਜਾਂਦੇ।
ਜੀ।
ਪੁਰਾਣੇ ਵਿਆਹ ਸ਼ਾਦੀਆਂ ਕਿੱਦਾਂ ਹੁੰਦੀਆਂ ਸੀ ਜੀ?
ਨਹੀਂ, ਉਸੇ ਤਰ੍ਹਾਂ ਹੋਣਾ ਚਾਹੀਦਾ ਜੀ। ਮੇਰਾ ਵਿਆਹ ਪੰਦਰਾਂ ਦਿਨ ਦਾ ਸੀਗਾ ਜੀ, ਹੁਣ ਵਿਆਹ ਕਿਹੜੇ ਨੇ ਘੰਟਿਆਂ ਦੇ ਨੇ ਜੀ, ਦੋ ਤਿੰਨ ਘੰਟੇ ਦਾ ਵਿਆਹ, ਬਸ ਕੂੜੇ ਵਾਲੇ ਭਾਂਡੇ ਵਾਂਗੂ ਚਲੇ ਅੰਦਰ ਖੱਟਾ ਚਲੇ, ਕਹਿੰਦਾ ਪਹਿਲਾਂ ਜੂਸ, ਫਿਰ ਕੋਲਡ ਡਰਿੰਕ, ਫਿਰ ਅੱਗੇ ਟਿੱਕੀ, ਫਿਰ ਚਾਟ, ਫਿਰ ਭੱਲਾ, ਫਿਰ ਡੋਸਾ, ਫਿਰ ਕੁਰਕ, ਜੋ ਅੱਲ ਜੁਲ ਸਭ ਅੰਦਰ ਪਾਤਾ ਆਪਾਂ ਨੇ।
ਹੂੰ। ਅੱਛਾ ਅੱਛਾ ਜੀ। ਹੂੰ। ਅੱਛਾ, ਚਾਹੇ ਲੱਸੀ ਪੀ ਕੇ ਦੁੱਧ ਪੀ ਸਕਦਾ ਫਿਰ ਏਦਾਂ ਹੀ ਚੱਲ, ਏਦਾਂ ਹੀ ਚੱਲੀ ਜਾਂਦਾ ਹੈ ਵਿਆਹ 'ਚ।
ਨਾ ਹੁਣ ਤਾਂ ਚੱਲਦਾ, ਨਹੀਂ ਚਲਾਉਣਾ ਨਹੀਂ ਚਾਹੀਦਾ ਜੀ, ਚੱਲਦਾ
ਨਹੀਂ ਚਲਾਉਣਾ ਨਹੀਂ ਚਾਹੀਦਾ, ਮੈਂ ਦੇਖਿਆ ਵੀ ਚੱਲਦਾ ਹੈ। ਉਹ ਪਹਿਲਾਂ ਉਹ ਇੱਕ ਲੱਸੀ ਵਾਲਾ ਸਟਾਲ ਹੈ, ਅੱਗੇ ਦੁੱਧ ਪੀ ਲਿਆ ਜੀ ਉੱਪਰ ਜਾ ਕੇ।
ਤੇ ਫਿਰ ਲਾਈਫ ਕਿੱਧਰ ਚਲੀ ਗਈ ਜੀ? ਲਾਈਫ ਤਾਂ ਸੱਠ ਸਾਲ ਤੋਂ ਬਾਅਦ ਬੁੜਾ ਹੋ ਜਾਂਦਾ ਬੰਦਾ ਜੀ, ਬੁੱਢਾ ਨਹੀਂ ਹੁੰਦਾ।
ਹਾਂ। ਹੂੰ।
ਖਾਣਾ ਇਹਦਾ ਸਹੀ ਚੱਲੇ ਅੰਦਰ। ਇਹ ਅਰਬਾਂ ਖਰਬਾਂ ਦੀ ਮਸ਼ੀਨ ਹੈ ਜੀ, ਇਹ ਮਿਲਿਆ ਆਪਾਂ ਨੂੰ ਫ੍ਰੀ ਚ, ਇਹਦਾ ਧਿਆਨ ਨਹੀਂ ਕਰਿਆ।
ਜੀ। ਹੂੰ।
ਗੱਡੀ ਤਾਂ ਲੋਕਾਂ ਵੀਹ ਸਾਲ ਵੀਹ ਲੱਖ ਦੀ ਲਈ ਹੋਈ ਦਾ ਇੰਨਾ ਧਿਆਨ ਕਰਦੇ ਨੇ, ਜੇ ਗੱਡੀ ਤੇ ਕੋਈ ਸਕ੍ਰੈਚ ਪੈ ਜਾਵੇ, ਘਰ ਵਾਲਾ ਇਹ ਕਹਿੰਦਾ ਤੇਰੀ ਮਾਂ ਹੁਣ ਲਿਆਂਦੀ ਹੈ, ਮਾਂ ਦਾ ਵਰਡਿੰਗ ਵਰਤਦਾ, ਮਾਂ ਨਹੀਂ ਹੈ ਤਾਂ ਗੱਡੀ ਹੋਈ ਆ, ਲੋਹਾ ਹੋਰ ਹੋ ਸਕਦਾ ਪਰ ਸਰੀਰ, ਇਹਦਾ ਧਿਆਨ ਕਰਨ ਦੀ ਲੋੜ ਹੈ ਜੀ।
ਹੂੰ। ਆਏ ਹਾਏ। ਅੱਛਾ, ਗੱਡੀ ਨੂੰ। ਹਾਂ ਹਾਂ। ਹੂੰ।
ਔਰ ਤੁਹਾਡੇ ਨਾਲ ਗੱਲਾਂ ਕਰਕੇ ਮੇਰਾ ਬੜਾ ਮਨ ਖੁਸ਼ ਹੋਇਆ
ਮੈਂ ਕਹਿੰਦਾ ਜੀ ਆਹ ਵੀਡੀਓ ਨਾ ਜੀ ਵਾਕਈ ਅੱਖਾਂ ਖੋਲਤੀਆਂ।
ਜੀ।
ਸਾਡੇ ਵੀਡੀਓ ਨੂੰ ਨੌਜਵਾਨ ਦੁਨੀਆ ਭਰ ਦੇ ਵਿੱਚ ਪੰਜਾਬੀ ਦੇਖਦੇ ਨੇ ਜੀ, ਬਜ਼ੁਰਗ ਵੀ ਦੇਖਦੇ ਨੇ ਜੀ।
ਜੀ ਜੀ ਜੀ
ਔਰ ਜਿਹੜੀ ਤੁਸੀਂ ਅੱਜ ਮਿਲੇ ਹੋ ਸਾਨੂੰ, ਦੇਖੋ ਅਜਿਹੀ ਸ਼ਖਸੀਅਤ ਨੂੰ ਮਿਲ ਕੇ ਵਾਕਈ ਹੀ ਰੂਹ ਗਦਗਦ ਹੋ ਗਈ ਜੀ। ਜਿਹੜੀਆਂ ਗੱਲਾਂ ਕੀਤੀਆਂ ਨੇ ਖਾਣ ਪੀਣੇ ਦੀਆਂ ਜੀ, ਪੰਜਾਬੀਓ ਸੇਧ ਲੈਣ ਦੀ ਲੋੜ ਹੈ, ਇਸੇ ਕਰਕੇ ਵੀਡੀਓ ਬਣਾਇਆ ਜੀ। ਦਿਲ ਕਰਦਾ ਜੀ ਗੱਲਾਂ ਕਰਦੇ ਜਾਈਏ ਤੁਹਾਡੇ ਨਾਲ ਜੀ, ਦਿਲ ਨਹੀਂ ਕਰਦਾ ਤੁਹਾਨੂੰ ਛੱਡਣ ਤੋਂ। ਜਾਂਦੇ ਜਾਂਦੇ ਚਾਹੁੰਦਾ ਜੀ ਨੌਜਵਾਨਾਂ ਨੂੰ ਕੈਮਰੇ ਤੇ ਇੱਕ ਸੰਦੇਸ਼ ਫੇਰ ਦੇ ਦਿਓ ਜੀ।
ਲੈ ਵੇ ਦੋਸਤੋ ਗੱਲ ਸੁਣੋ, ਟਾਈਮ ਨਾਲ ਉੱਠਣਾ ਸ਼ੁਰੂ ਕਰ ਦਿਓ, ਮਾਰਨਿੰਗ ਜਿੰਮ ਜਾਓ ਜਾਂ ਨਾ ਜਾਓ, ਸੈਰ ਸਿਹਤ ਨੂੰ ਤੰਦਰੁਸਤ ਰੱਖਣ ਵਾਸਤੇ ਜ਼ਰੂਰ ਕਰਿਓ।
ਹੂੰ। ਜੀ।
ਔਰ ਖਾਣ ਪੀਣ ਦਾ ਟਾਈਮ ਟੇਬਲ, ਸਵੇਰ ਦਾ ਖਾਣਾ ਅੱਠ ਤੋਂ ਨੌ ਵਜੇ ਕਰ ਦਿਓ, ਦੁਪਹਿਰ ਦਾ ਇੱਕ ਤੋਂ ਦੋ ਕਰ ਦਿਓ, ਸ਼ਾਮ ਨੂੰ ਖਾਣੇ ਦਾ ਡਿਨਰ ਦਾ ਫੁੱਲ ਸਟਾਪ ਲਾ ਦਿਓ।
ਹੂੰ।
ਜੇ ਜ਼ਿੰਦਗੀ ਮੇਰੇ ਵਾਂਗੂ ਲਾਈਫ ਬਣਾਉਣੀ ਆ, ਮੈਂ ਚੌਂਹਠ ਸਾਲ 'ਚ ਤੰਦਰੁਸਤ ਹਾਂ, ਤੁਸੀਂ ਤੰਦਰੁਸਤ ਹੋ ਸਕਦੇ ਹੋ।
ਹੂੰ।
ਇਹ ਸੁਨੇਹੇ ਨੂੰ ਐਵੇਂ ਨਾ ਗਵਾਇਓ, ਪੱਲੇ ਬੰਨਿਓ, ਬਾਰ-ਬਾਰ ਵੀਡੀਓ ਸੁਣਿਓ ਤੇ ਤੁਹਾਡੇ ਕੰਮ ਆਊਗੀ। ਆ ਪੰਜ ਪਰਸੈਂਟ ਨਹੀਂ ਮੰਨਦਾ, ਪਚਾਨਵੇਂ ਪਰਸੈਂਟ ਮੰਨਣ ਨੂੰ ਤਿਆਰ ਆ। ਬਸ ਕਿਣਕਾ ਏਕ ਜਿਸ ਜੀਵ ਸਭ ਤਾਂ ਕੀ ਮਹਿਮਾ ਗਣੀ ਨਾ ਆਵੇ, ਇਹ ਗੁਰੂ ਦੀ ਬਾਣੀ ਕਹਿੰਦੀ ਆ, ਮੇਰਾ ਨਹੀਂ ਕਹਿਣ ਕੁਛ। ਕਿਣਕਾ ਅੰਦਰ ਵਸ ਗਿਆ ਤੇ ਜੀਵਨ ਵਾਹਵਾ ਹੋ ਸਕਦਾ।
ਦੇਖੋ ਜੀ, ਜਰੂਰ ਕਮੈਂਟ ਕਰਿਓ ਜੀ ਔਰ ਆਪਣੀਆਂ ਟਿੱਪਣੀਆਂ ਵੀ ਲਿਖਿਓ ਜੀ। ਦੇਖੋ ਜਿੱਥੇ ਸਾਨੂੰ ਵਧੀਆ ਸ਼ਖਸੀਅਤਾਂ ਮਿਲਦੀਆਂ ਨੇ ਔਰ ਜਿੱਥੇ ਕੰਮ ਦੀਆਂ ਗੱਲਾਂ, ਸੁਚਾਰੂ ਗੱਲਾਂ, ਜ਼ਿੰਦਗੀ ਨੂੰ ਸੇਧ ਦੇਣ ਵਾਲੀਆਂ ਗੱਲਾਂ ਮਿਲਦੀਆਂ ਨੇ, ਅਸੀਂ ਰਿਕਾਰਡ ਕਰ ਲੈਂਦੇ ਹਾਂ, ਤੁਹਾਡੇ ਤੱਕ ਪਹੁੰਚਾ ਦਿੰਦੇ ਹਾਂ ਜੀ। ਜਰੂਰ ਕਮੈਂਟ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਧੰਨਵਾਦ ਜੀ, ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ ਜੀ।
ਸਤਿ ਸ਼੍ਰੀ ਅਕਾਲ ਸਰ, ਸਤਿ ਸ਼੍ਰੀ ਅਕਾਲ ਜੀ।